ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਬੀਜਣ ਲੱਗੇ ਹਾਂ ਜੀ ਗੰਨਾ। ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਕਿਹੜਾ ਬੀਜ ਆ, ਕਿਸ ਤਰੀਕੇ ਨਾਲ ਬੀਜਣਾ ਆਪਾਂ ਜਿਹੜਾ ਡਿੱਗੇ ਘੱਟ। ਤੇ ਆਪਾਂ ਜਿਹੜਾ ਵਾ 15 ਕੁ ਮਰਲੇ ਥਾਂ ਜਿਹੜਾ ਉਹ ਲਗਾਉਣ ਲੱਗੇ ਹਾਂ ਆਪਣਾ ਗੁੜ ਕੱਢਣ ਵਾਸਤੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਵੀ ਜ਼ਰੂਰ ਜਿਹੜੇ ਸਾਰੇ 10-15 ਮਰਲੇ ਜਿਹੜਾ ਗੰਨਾ ਆਪਣਾ ਜ਼ਰੂਰ ਬੀਜਿਆ ਕਰੋ, ਕਮ ਸੇ ਕਮ ਆਪਣੇ ਘਰ ਦਾ ਗੁੜ ਬਣਾਉਣ ਵਾਸਤੇ, ਕਿਉਂਕਿ ਜਿਹੜੀ ਖੰਡ ਆਉਣ ਡਈ ਹੈ ਬਾਜ਼ਾਰ ਦੇ ਵਿੱਚ, ਬਿਲਕੁਲ ਜਿਹੜੀ ਜ਼ਹਿਰ ਆ, ਚਿੱਟੀ ਜ਼ਹਿਰ, ਚਿੱਟਾ ਜ਼ਹਿਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਜਿਹੜੀ ਆ ਨੁਕਸਾਨਦਾਇਕ ਆ। ਸੋ ਆਪਣਾ ਗੁੜ ਕੱਢੋ ਤੇ ਖੰਡ ਤੋਂ ਬਚੋ, ਆਪਾਂ ਆਪਣੇ ਬੱਚਿਆਂ ਨੂੰ ਜ਼ਹਿਰ ਨਾ ਦਈਏ। ਤੇ ਆਓ ਆਪਾਂ ਦੇਖਦੇ ਹਾਂ ਇਹਨੂੰ ਬੀਜਣ ਦਾ ਤਰੀਕਾ। ਸੋ ਇਹ ਬੀਜ ਹੈਗਾ ਵਾ ਜੀ 85, 85 ਦਾ ਬਹੁਤ ਵਧੀਆ ਗੁੜ ਬਣਦਾ ਵਾ। ਤੇ ਇਹਨੂੰ ਬੀਜਣਾ ਆਪਾਂ ਇਸ ਤਰੀਕੇ ਨਾਲ ਵਾ ਵੀ ਮਤਲਬ ਇਹ ਡਿੱਗੇ ਨਾ। ਇਹ ਸਭ ਤੋਂ ਸੌਖਾ ਤੇ ਆਸਾਨ ਤਰੀਕਾ ਵਾ। ਹੋਰ ਵੀ ਬਹੁਤ ਜ਼ਿਆਦਾ ਤਰੀਕੇ ਬੀਜਣ ਦੇ ਹੈਗੇ ਆ, ਪਰ ਇਹ ਸਭ ਤੋਂ ਆਸਾਨ ਤੇ ਜਿਹੜਾ ਸੌਖਾ ਤਰੀਕਾ ਵਾ। ਇਸ ਤਰ੍ਹਾਂ ਆਪਾਂ ਖੇਲਾਂ ਕੱਢ ਲੈਣੀਆਂ, ਦੋ ਖੇਲਾਂ ਦੇ ਵਿੱਚ ਬੀਜ ਪਾਉਣਾ ਵਾ, ਇੱਕ ਖਾਲੀ ਛੱਡ ਦੇਣੀ ਆ ਨਾਲ ਵਾਲੀ, ਤੇ ਉਹਨਾਂ ਨੂੰ ਦੋਵਾਂ ਨੂੰ ਆਪਸ ਦੇ ਵਿੱਚ ਮਿਲਾ ਦੇਣਾ। ਤੇ ਜਿਹੜੀ ਇਹ ਵਿਚਕਾਰਲੀ ਖੇਲ ਆ, ਉਹ ਜਿਹੜੀ ਆਪਾਂ ਖਾਲੀ ਛੱਡ ਦੇਣੀ ਆ। ਇਹ ਬੈੱਡ ਟਾਈਪ ਬਣ ਜੂਗਾ, ਇਹ ਡਿੱਗੂਗਾ ਨਹੀਂ। ਇੱਕ ਇਹਦੇ ਵਿੱਚ ਦੀ ਹਵਾ ਕ੍ਰੋਸ ਹੋਊਗੀ, ਇੱਕ ਆਪਾਂ ਨੂੰ ਬੰਨ੍ਹਣਾ ਸੌਖਾ ਇਹਨੂੰ। ਸੋ ਗੰਨਾ ਜ਼ਰੂਰ ਥੋੜ੍ਹਾ ਥੋੜ੍ਹਾ ਥਾਂ 10-15 ਮਰਲੇ ਜ਼ਰੂਰ ਬੀਜਿਆ ਕਰੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।